ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਕਸੇਲ, ਜਿਲ੍ਹਾ ਤਰਨਤਾਰਨ ਸਾਹਿਬ ਦੇ ਵਿੱਚ, ਬੋਰ ਦੇ ਵਿੱਚ ਮਾਰਨ ਜੀ ਕੈਮਰਾ। ਤੇ ਇਹਨਾਂ ਅੰਕਲ ਦਾ ਬੋਰ ਹੈਗਾ, ਜਿਨ੍ਹਾਂ ਦੇ ਆਪਾਂ ਕੈਮਰਾ ਮਾਰਨ ਆਏ ਹੈਗੇ। ਤੇ ਉਹ ਰਿਹਾ ਜੀ ਆਪਣਾ ਬੋਰ ਤੇ ਆਪਣਾ ਕੈਮਰਾ ਤੇ ਆਪਣਾ ਕੈਮਰਾਮੈਨ, ਤੇ ਦੋਨੋਂ ਰੈਡੀ ਨੇਗੇ। ਤੇ ਹੁਣ ਆਪਾਂ ਕੈਮਰਾ ਪਾ ਕੇ ਬੋਰ ਨੂੰ ਚੈੱਕ ਕਰਾਂਗੇ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਆ ਕਿ ਬੋਰ ਇਹ ਜੀ ਰੇਤਾ ਮਾਰਦਾ ਗਾ, ਰੇਤਾ ਮਤਲਬ ਮਿੱਟੀ ਤੇ ਰੇਤਾ ਜਿਹਾ ਮਿਕਸ ਜਿਹਾ ਮਾਰਦਾ ਗਾ। ਤੇ ਹੁਣ ਆਪਾਂ ਬੋਰ 'ਚ ਕੈਮਰਾ ਪਾ ਕੇ ਚੈੱਕ ਕਰਾਂਗੇ ਬੋਰ ਨੂੰ ਕਿ ਬੋਰ ਦੇ ਵਿੱਚ ਕੀ ਪ੍ਰੋਬਲਮ ਆ।
ਚਲੋ ਜੀ, ਮੋਟਰ ਕੱਢਣ ਪਾਉਣ ਚ ਕੋਈ ਦਿੱਕਤ ਨਹੀਂ?
ਨਾ, ਕੋਈ ਦਿੱਕਤ ਨਹੀਂ।
350 ਵਾਲਾ ਹੀ ਉਰੇ।
ਹਾਂ, ਆ ਗਿਆ।
ਉੱਪਰ ਕਰ ਓਏ। ਕਿੰਨਾ ਉਰੇ?
ਇਹ ਹੈਗਾ 23 ਕੁ ਫੁੱਟ ਆ।
23 ਫੁੱਟ ਤੋਂ ਪਾਟਿਆ ਹੋਇਆ ਜੀ ਬੋਰ ਇਹ।
ਅੱਛਾ।
ਟੋਆ ਟੂਆ ਤਾਂ ਨਹੀਂ ਭਰਿਆ ਤੀ ਇਹ?
ਟੋਆ ਕਿਤਨਾ?
ਕੋਈ ਬੋਰ ਦੂਜਾ ਖੂਹ ਹੀ ਵਾਲੀ ਹੋਵੇ।
ਉਹ ਇੱਥੇ ਹੀ ਬੋਰ ਪਹਿਲਾਂ।
ਇਹ 'ਚ ਪਾਣੀ ਛੱਡਿਆ ਜੀ ਤੁਸੀਂ?
ਪਾਣੀ ਨਹੀਂ ਛੱਡਿਆ।
ਹਾਂ।
ਇਹ ਪੁਰਾਣਾ ਬੋਰ ਇੱਥੇ ਇੱਥੇ ਕਰਕੇ।
ਹਾਂ ਜੀ।
ਇਹ ਮੁੜ ਕੇ ਅਸੀਂ ਇਹਨੂੰ ਟੋਆ ਸੀ ਤੇ ਟੋਆ ਟਾਵਾ ਮੁੜ ਕੇ ਪੂਰਤਾ।
ਪਾਣੀ ਛੱਡਤਾ, ਉਹਤੋਂ ਬਾਅਦ ਭਰ ਕੇ ਟੋਆ ਤੁਸੀਂ?
ਪਤਾ ਨਹੀਂ ਛੱਡਿਆ ਛੁੱਡਿਆ ਗਿਆ।
ਪਾਣੀ ਛੱਡਿਆ ਤੀ ਇਹਦੇ ਵਿੱਚ, ਤਾਂ ਹੀ ਪਾਇਆ ਪਾਟ ਗਿਆ ਜੀ ਇਹ।
ਹਾਂ, ਪਰ ਪੁਰਾਣਾ ਬੋਰ ਕਾਫੀ ਚਿਰ ਦਾ ਹੈ।
ਹਾਂ, ਇਹ ਫਿਰ ਲਵੇ ਵਾਲੇ ਨੂੰ ਧੱਕ ਮਾਰਦਾ ਜੀ ਬੋਰ ਨੂੰ ਇਹ।
ਹਾਂ।
ਪ੍ਰੈਸ਼ਰ ਬਣ ਜਾਂਦਾ ਜੀ ਇਹ ਪੂਰਾ।
ਠੀਕ। ਅੱਛਾ, ਇੱਥੋਂ ਵੀ ਟੁੱਟਾ ਤੇ ਪਤਾ ਲੱਗੂਗਾ।
ਕਿੰਨਾ ਹੋ ਗਿਆ ਦੇਖੀ ਬਾਈ?
62 ਫੁੱਟ।
ਪਾਣੀ ਲੈਵਲ
62 ਫੁੱਟ ਦਾ ਹੀ ਵਾਟਰ ਲੈਵਲ ਹੈ।
ਚਲੋ ਜੀ, ਹੌਲੀ ਚੱਲੀ। ਮੋਟਰ ਕਿੱਦੇ ਕੱਢੀ ਤੀ ਇਹ ਚੋਂ?
ਮੋਟਰ ਪਰਸੋਂ ਦੀ ਕੱਢੀ ਸਵੇਰ ਦੀ।
ਤਾਂ ਚੜ ਕੇ ਛੱਡੀ ਮਾੜਾ ਜਿਹਾ। ਹੌਲੀ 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 ਚੱਲ। 120 ਤੋਂ ਬਾਅਦ ਹੌਲੀ ਚੱਲੀ। ਕਿਤੇ ਡਰਾਈਵਰ ਵਿੱਚ ਗਲੀ ਹੋਈ ਹੋਵੇ ਜੀ।
ਨਾ ਨਾ, ਕੋਈ ਡਰਾਈਵਰ।
ਪੱਖੇ 'ਚ ਰੇਤੇ ਦੇ ਕਾਰਨ।
ਨਾ ਨਾ, ਕੋਈ ਗੱਲ।
ਤਾਂ ਜਾ ਕੇ ਛੱਡੀ ਮਾੜਾ ਜਿਹਾ। ਬਸ ਠੀਕ ਆ, ਹੌਲੀ ਚੱਲਿਆ।
ਬੁਸ਼ ਬਾਛੀ ਮੋਟਰ ਨੂੰ ਪਾਏ ਆ ਤੇ ਉਦੋਂ ਰੇਤਾ ਮਾਰਨੀ।
ਹੌਲੀ ਚੱਲੀ, ਹੌਲੀ ਚੱਲੀ, ਚੱਲ।
ਉੱਪਰ ਕਰੀ ਮਾੜਾ ਜਿਹਾ। ਹੌਲੀ ਹੌਲੀ ਹੌਲੀ। ਚੱਲ ਥੱਲੇ। ਚੱਲ ਜਾਣ ਦੇ। ਕਿੰਨਾ ਹੋ ਗਿਆ?
25 ਹੋ ਗਿਆ।
ਬੋਰ ਬੋਰ ਦਾ ਕੋਈ ਦਿੱਕਤ ਹੈ ਨਹੀਂ। ਰੋਕ। ਉੱਪਰ ਕਰ। ਕਿੰਨਾ ਹੋ ਗਿਆ?
150 ਫੁੱਟ ਪੂਰਾ।
101.5 ਤੋਂ ਪਾਟਿਆ ਹੋਇਆ ਜੀ ਬੋਰ ਇਹ।
ਇੱਕ ਮਿੰਟ, ਮੈਨੂੰ ਫੋਟੋ ਮਾੜੀ ਲਾ। ਤਾਰਨ ਲੱਗ ਗਈ ਜੀ ਉਹ।
ਹੌਲੀ ਹੌਲੀ ਥੱਲੇ ਕਰੋ ਜੀ, ਜਮਾ ਹੌਲੀ।
ਇੱਥੇ ਠੀਕ ਆ।
ਬਸ ਠੀਕ ਆ।
ਚੱਲ ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ। ਕਿੰਨਾ ਹੋ ਗਿਆ ਦੇਖੀ? ਤੇਰੇ ਆਹ 53।
55 ਹੋ ਗਿਆ।
ਹੈਂ?
ਪਾਟਾ ਕਿੰਨੇ ਤੇ ਆ?
155, 150 ਤੋਂ ਲੈ ਕੇ 155 ਤੱਕ 5 ਫੁੱਟ ਪਾਟਿਆ ਜੀ।
ਅੱਛਾ। ਇਹ ਕੁੜੀ ਆ ਨਾ ਪੁਰਾਣੇ ਬੋਰ।
ਚਲੋ ਜੀ, ਜਾਣ ਦਿਓ।
ਧੱਕ ਧੁੱਕ ਵੱਜੀ ਜਾ।
ਜਾਣ ਦਿਓ, ਜਾਣ ਦਿਓ। ਬਾਜਰੀ ਬੂਜਰੀ ਪਾ ਦਿੱਤੀ ਹੈ ਜੀ ਇਹ ਚ?
ਹਾਂ, ਚਾਰ ਪੰਜ ਪੀਪੇ ਪਾਏ ਸਿਰਫ।
ਬਾਜਰੀ ਦਾ ਗਲਤ ਕਰਿਆ ਕੰਮ ਤੁਸੀਂ। ਹਾਂ। ਬੋਰ ਭਰਿਆ ਹੋਊਗਾ ਥੱਲੋਂ ਇਹ 100%। ਹਾਂ। ਤੇ ਤੁਹਾਡੀ 12.5 ਦੀ ਮੋਟਰ ਜਿਹੜੀ ਪਹਿਲਾਂ ਪਾਈ ਤੀ, ਕਿੰਨੇ ਦੀ ਪਾਈ ਹੋਈ ਤੀ ਮੋਟਰ? ਛੋਟੀ ਤੀ?
7.5 ਦੀ।
7.5 ਦੀ ਨੂੰ ਉਹਨੇ ਇੰਨਾ ਕੁ ਪਾਣੀ ਇਹਦੇ ਵਿੱਚ ਪੂਰਾ ਕਰ ਲਿਆ।
ਹਾਂ।
ਹੁਣ ਵੱਡੀ ਮੋਟਰ ਵੀ ਪਾਣੀ ਤਾਂ ਉਰੋਂ ਪੂਰਾ ਕਰ ਦੂਗੀ ਵੱਡੀ ਮੋਟਰ ਵੀ ਤੁਹਾਡੀ, ਜੇ ਚਲਾਉਂਦੇ ਰਹੋਗੇ ਤਾਂ।
ਹਾਂ।
ਪਰ ਕਰੂਗੀ ਹਫਤਾ ਮੰਨ ਲਓ 15-20 ਦਿਨਾਂ 'ਚ ਕਰ ਜੂਗੀ ਪੂਰਾ ਪਾਣੀ।
ਅੱਛਾ, ਅੱਛਾ।
ਇਹ ਬੋਰ ਥੱਲੋਂ ਭਰਿਆ ਹੋਊਗਾ। ਉੱਪਰ ਕਰ, ਉੱਪਰ, ਉੱਪਰ, ਉੱਪਰ। ਚੱਲਦਾ ਫਿਲਟਰ। ਕਿੰਨਾ ਹੋ ਗਿਆ ਦੇਖੀ ਮਾੜਾ ਜਿਹਾ, ਉੱਪਰ ਕਰ ਹੋਰ।
ਸਾਫ਼ ਹੈ ਫਿਲਟਰ ਦਾ ਜੀ।
ਥੱਲੇ ਕਰ। ਕਿੰਨਾ ਹੋ ਗਿਆ? 200 ਤੋਂ ਫਿਲਟਰ ਚੱਲ ਪਿਆ ਜੀ ਇਹ।
ਅੱਛਾ।
ਫੈਂਟਰ ਸ਼ੁਰੂ।
130 ਹੋਊ ਫਿਰ।
ਚਲੋ ਜੀ, ਜਾਣ ਦਿਓ, ਕੋਈ ਨਾ ਦੇਖ ਲੈਣੇ ਭਾਈ। ਆ ਫੈਂਟਰ ਚੱਲਦਾ ਪਰ ਪਾਣੀ ਲੈਂਦੀ ਆ ਫੈਂਟਰ ਦਾ ਇਹ।
ਫਿਲਟਰ ਸਾਫ ਵੀ ਪਿਆ ਜੀ।
ਫੈਂਟਰ ਸਾਫ ਵੀ ਹੈਗਾ। 50 ਫੁੱਟ ਫੈਂਟਰ ਅਜੇ ਵਾਧੂ ਹੈ। ਰੋਕ, ਕਿੰਨਾ ਹੋ ਗਿਆ? 20 ਫੁੱਟ ਹੈ ਇਹ। 220।
20 ਫੁੱਟ ਹੋ ਗਿਆ, 220 ਹੋ ਗਿਆ। ਪਾਟਾ ਬੋਰ ਥੱਲੇ।
ਪਾਟਾ?
55, 155 ਫੁੱਟ।
ਚਲੋ ਜੀ।
50 ਤੋਂ 55 ਤੱਕ।
ਇਹ ਸੋਚੋ ਦਾ।
ਆਵੇ।
ਇਹ ਪੈਪ ਕਿਹੜੇ ਪਾਏ ਸੀ, ਕਿੱਥੋਂ ਪਾਏ?
ਪੈਪ ਸ਼ਹਿਰੋਂ ਲਿਆਂਦੀ ਸੀ।
ਕਿੰਨੇ ਤੋਂ?
ਪਤਾ ਨਹੀਂ ਕਿੱਥੋਂ ਲਿਆਂਦੀ।
ਸਕ੍ਰੈਪ।
ਨਾਲ।
ਕਿੰਨਾ ਹੋ ਗਿਆ ਦੇਖੀ ਮਾੜਾ ਜਿਹਾ।
ਇੱਥੇ ਬੋਰ ਸੀ ਪੁਰਾਣਾ।
240 ਤੋਂ ਫੈਂਟਰ ਚੱਲ ਕਿੰਨੇ ਤੱਕ ਹੈ?
ਕਰਾਉਣਾ ਚਾਹੀਦਾ ਆਂਦੇ। ਉਹ ਵੀ ਜਦੋਂ ਟਿਕ ਜਾਂਦੀ ਹੈ ਨਾ।
ਹੈਂ? ਹੁਣ ਦੁਬਾਰੇ। ਜਾਣ ਦੇ, ਜਾਣ ਦੇ। 240 ਤੋਂ ਫੈਂਟਰ ਚੱਲ ਪਿਆ ਦੁਬਾਰਾ ਤੋਂ। ਪਾਣੀ ਤਾਂ ਪੂਰਾ ਕਰ ਜੂ।
ਇਹ 9 ਦਾ?
ਆਹੋ, 9 ਦਾ।
ਚੱਲ ਚੱਲ, ਦੋ ਫੈਂਟਰ ਇਕੱਠੇ ਆ ਗਏ, ਚੱਲ ਜਾਣ ਦੇ। ਬਣ ਜੂ ਗੱਲ। ਜਾਣ ਦੇ ਬਾਈ। ਰੋਕ। ਕਿੰਨਾ ਹੋ ਗਿਆ?
ਤੁਹਾਡੇ 275 ਫੁੱਟ।
275। 200।
275 ਫੁੱਟ ਹੋ ਗਿਆ।
ਖਾਲੀ ਤਾਂ ਹੋ ਤਾਂ ਸਾਰਾ ਕੁਝ ਨਾ, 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 ਮੋਟਰ ਨਾਲ ਨਹੀਂ।
ਵੱਡੀ ਮੋਟਰ ਪਾ ਕੇ। ਅੱਛਾ।
ਚਲੋ ਜੀ, ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਤੇ ਹੁਣ ਆਪਾਂ ਕੈਮਰਾ ਬਾਹਰ ਹੀ ਕੱਢਦੇ ਹਾਂ ਤੇ ਤਾਰ ਤੂਰ ਇਕੱਠੀ ਕਰਕੇ ਆਪਣੇ ਮਿਸਤਰੀ ਤੋਂ ਡਿਟੇਲ ਲੈਂਦੇ ਹਾਂ ਵੀ ਕੀ ਰਿਪੋਰਟ ਆ ਆਪਣੇ ਬੋਰ ਦੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਿੰਡ ਪਹੁੰਚੇ ਤੇ ਅਸੀਂ ਕਲੇਲ ਜੀ, ਇੱਥੇ ਪਿੰਡ ਕਸੇਲ, ਜਿਲ੍ਹਾ ਤਰਨਤਾਰਨ ਜੀ।
ਹਾਂਜੀ।
ਉਰੇ ਬਾਈਆਂ ਦਾ ਬੋਰ ਮਾਰਦਾ ਸੀ ਰੇਤਾ, ਜਿਵੇਂ ਦੇਖ ਸਕਦੇ ਆ ਆਪਾਂ, ਤੁਹਾਨੂੰ ਬਾਈ ਨੇ ਦਿਖਾਇਆ ਵੀ ਹੋਣਾ ਰੇਤਾ।
ਹਾਂਜੀ।
ਇਹਦੇ ਕਾਰਨ ਬਾਈਆਂ ਨੇ ਆਪਣੀ ਵੀਡੀਓ ਦੇਖੀ YouTube ਤੇ, ਬਾਈਆਂ ਨੇ ਸੰਪਰਕ ਕੀਤਾ ਆਪਣੇ ਨਾਲ।
ਹਾਂਜੀ।
ਤੇ ਆਪਾਂ ਨੂੰ ਟਾਈਮ ਦਿੱਤਾ ਵੀ ਤੁਸੀਂ ਆ ਕੇ ਬੋਰ ਚੈੱਕ ਕਰੋ ਜੀ। ਅਸੀਂ ਬੋਰ ਚੈੱਕ ਕਰਨ ਵਾਸਤੇ ਪਹੁੰਚੇ ਸੀ, 350 ਫੁੱਟ ਵਾਲਾ ਬੋਰ ਸੀਗਾ ਇਹ।
ਹਾਂਜੀ।
ਤੇ ਉਹ ਤੋਂ ਬਾਅਦ ਅਸੀਂ ਅੱਜ ਉਰੇ ਪਹੁੰਚੇ ਤੇ ਕੈਮਰਾ ਲਾ ਕੇ ਦੇਖਿਆ ਜਦੋਂ ਬੋਰ, ਤੇ 9 ਇੰਚੀ ਬੋਰ ਹੈ, ਪਾਣੀ ਲੈਵਲ 62 ਫੁੱਟ ਤੇ ਆਏਗਾ ਉਰੇ, ਤੇ 150 ਫੁੱਟ ਲੈ ਕੇ ਇਹ ਆਪਣਾ ਕੀ ਕਹਿੰਦੇ ਨੇ ਬੋਰ ਪਾਟਿਆ ਹੋਇਆ ਜੀ।
ਹਾਂਜੀ।
ਜਿਹੜਾ ਅੰਦਰ ਧਸਿਆ ਹੋਇਆ ਆਪਾਂ ਵੀਡੀਓ ਵਿੱਚ ਵੀ ਦੇਖ ਸਕਦੇ ਆਂਗੇ।
ਹਾਂਜੀ।
ਤੇ 155 ਤੱਕ ਹੈ, 150 ਤੋਂ ਲੈ ਕੇ 155, 5 ਫੁੱਟ ਦਾ ਪੂਰਾ ਮੰਨ ਲਓ ਪਾਟਿਆ ਹੋਇਆ ਪੈਪ ਹੈ, ਉੱਥੋਂ ਹੀ ਪਾਣੀ ਆ ਰਿਹਾ ਜ਼ਿਆਦਾਤਰ।
ਠੀਕ ਹੈ ਜੀ।
ਉਹ ਤੋਂ ਬਾਅਦ 200 ਤੋਂ ਲੈ ਕੇ 240 ਤੱਕ ਫੈਂਟਰ ਆ ਗਏ ਇਹਦੇ ਵਿੱਚ।
ਹਾਂਜੀ।
ਤੇ ਉਹ ਤੋਂ ਬਾਅਦ ਥੱਲੇ ਮੰਨ ਲਓ ਜਿਹੜਾ ਟੋਟਲ ਬੋਰ ਹੈ 275 ਫੁੱਟ ਹੈਗਾ ਟੋਟਲ।
ਠੀਕ ਹੈ ਜੀ।
3.5 16 ਬੋਰ ਹੈ, ਬਾਕੀ ਭਰਿਆ ਹੋਇਆ ਹੈਗਾ।
ਠੀਕ ਹੈ ਜੀ।
ਬਾਕੀ ਆਪਾਂ ਇੱਥੇ ਪੱਚ ਲਾਵਾਂਗੇ, ਮੰਨ ਲਓ ਵੀ ਜੇ ਆਪਾਂ ਨਹੀਂ ਬੋਰ ਵਿਹਲਾ ਕਰਦੇ, 75 ਫੁੱਟ ਆਪਣੇ ਲਈ ਬਚਦਾ, ਪਾਣੀ ਪੂਰਾ ਹੋ ਜਾਊਗਾ ਇਹਦੇ ਵਿੱਚੋਂ। ਬਾਕੀ ਵਿਹਲਾ ਕਰਕੇ ਦੇਖਾਂਗੇ।
ਠੀਕ ਹੈ ਜੀ।
ਕੋਈ ਹੋਰ ਕੋਈ ਕੰਮ ਕਰਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈਗਾ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ ਆ।
ਠੀਕ ਹੈ ਜੀ।
ਮੋਬਾਈਲ ਨੰਬਰ ਹੈ 97817 54490। ਧੰਨਵਾਦ ਜੀ। ਆਹ ਬਾਈਆਂ ਦਾ ਬੋਰ ਸੀਗਾ ਜੀ।
ਠੀਕ, ਤਸੱਲੀ ਅੰਕਲ ਜੀ ਤੁਹਾਨੂੰ ਪੂਰੀ?
ਤਸੱਲੀ ਜੀ, ਤਸੱਲੀ ਆ ਗਈ ਜੀ।
ਠੀਕ ਹੈ ਜੀ।